ਸਮੇਂ ਜਿਹਨੂੰ ਮਹਾਂਪੁਰਖ ਪੜ੍ਹਦੇ ਹੁੰਦੇ ਆ, ਕੀ ਕਹਿੰਦੇ ਹੁੰਦੇ? ਅੱਜ ਆਈ ਹੈ ਜੀ ਜੋਤ ਨਿਰੰਜਣੀ, ਗਰੀਬਾਂ ਦੇ ਨਿਵਾਜਣ ਵਾਸਤੇ। ਅੱਜ ਆਈ ਹੈ ਜੀ ਜੋਤ ਨਿਰੰਜਣੀ, ਦੁਨੀਆ ਦੇ ਤਾਰਨ ਵਾਸਤੇ।
ਅੱਜ ਆਈ ਹੈ ਜੀ ਜੋਤ ਨਿਰੰਜਣੀ, ਦੁਨੀਆ ਦੇ ਨਿਵਾਜਣ ਵਾਸਤੇ। ਅੱਜ ਆਈ ਹੈ ਜੋਤ ਨਿਰੰਜਣੀ, ਦੁਨੀਆ ਦੇ ਨਿਵਾਜਣ ਵਾਸਤੇ।
ਅੱਜ ਆਈ ਹੈ ਜੀ
ਗਰੀਬਾਂ ਦੇ ਨਿਵਾਜਣ ਵਾਸਤੇ।
ਆਈ ਹੈ ਜੀ ਜੋਤ ਨਿਰੰਜਣੀ ਦੀ, ਜੋਤ ਨਿਰੰਜਣੀ, ਦੁਨੀਆ ਦੇ ਤਾਰਨ ਵਾਸਤੇ। ਅੱਜ ਆਈ ਹੈ ਜੀ ਜੋਤ ਨਿਰੰਜਣੀ, ਦੁਨੀਆ ਦੇ ਤਾਰਨ ਵਾਸਤੇ।
ਆਈ ਹੈ ਜੀ ਜੋਤ ਨਿਰੰਜਣੀ, ਗਰੀਬਾਂ ਦੇ ਨਿਵਾਜਣ ਵਾਸਤੇ। ਅੱਜ ਆਈ ਹੈ ਜੀ ਜੋਤ ਨਿਰੰਜਣੀ, ਗਰੀਬਾਂ ਦੇ ਨਿਵਾਜਣ ਵਾਸਤੇ। ਅੱਜ ਆਈ ਹੈ ਜੀ ਜੋਤ ਨਿਰੰਜਣੀ, ਗਰੀਬਾਂ ਦੇ ਨਿਵਾਜਣ ਵਾਸਤੇ।
ਸੋ ਅੱਜ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਸੋ ਸਤਿਗੁਰੂ ਪਾਤਸ਼ਾਹ ਜੀਆਂ ਦੇ ਪ੍ਰਕਾਸ਼ ਦਿਹਾੜੇ ਦੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਮੁਬਾਰਕਾਂ। ਗੁਰੂ ਬਾਬਾ ਜੀ ਸਾਡੇ ਹਿਰਦਿਆਂ ਦੇ ਵਿੱਚ ਪ੍ਰਕਾਸ਼ ਕਰਨ। ਸੋ ਸਾਰੀ ਸੰਗਤ ਦਾ ਧੰਨਵਾਦ। ਆਓ ਹੁਣ ਗੱਜ ਵੱਜ ਕੇ ਆਨੰਦ ਸਾਹਿਬ ਦਾ ਪਾਠ, ਫਿਰ ਅਰਦਾਸ, ਹੁਕਮਨਾਮਾ ਸਾਹਿਬ, ਸਤਿਗੁਰੂ ਪਾਤਸ਼ਾਹ ਆਪਣੇ ਆਸਣ ਤੇ ਜਾਣਗੇ ਤੇ ਫਿਰ ਆਪਾਂ ਇਹ ਗੁਰੂ ਕੇ ਲੰਗਰ ਤਿਆਰ ਨੇ ਤੇ ਅਗਲੀ ਪੂਰਨਮਾਸ਼ੀ ਹੈ ਜਿਹੜੀ, ਉਹ ਪ੍ਰਧਾਨ ਸਾਹਿਬ ਜੀ ਤੁਹਾਨੂੰ ਐ ਸਨਮੁਖ ਵੀ ਹੋਣਗੇ, ਤੁਹਾਡੇ ਨਾਲ ਕੁਝ ਵਿਚਾਰ 2-4 ਮਿੰਟ ਦੀ ਨਾਲ ਫਿਰ ਉਹ ਦੱਸ ਦੇਣਗੇ ਵੀ ਅਗਲੀ ਪੂਰਨਮਾਸ਼ੀ ਕਦੋਂ ਦੀ ਹੈ ਤੇ ਉਹਦੇ ਤੇ ਵੀ ਤੁਸੀਂ ਸਾਰਿਆਂ ਨੇ ਐ ਹਾਜ਼ਰੀ ਭਰਨੀ, ਪੁੰਨ।